ਸਿਰਫ 1499, 1499।
ਲਓ ਜੀ, ਸਿਰਫ 1499 ਦਾ ਤੁਹਾਨੂੰ ਮਿਲ ਜੂਗਾ ਜੀ ਇਹ 3।
ਕੱਪੜਾ ਸਾਰਾ ਪ੍ਰੀਮੀਅਮ ਕੁਆਲਿਟੀ ਹੈ, ਐਕਸਪੋਰਟ ਕੁਆਲਿਟੀ ਦਾ ਮਾਲ ਹੈ, ਵਧੀਆ ਕੱਪੜਾ।
ਕੱਪੜਾ ਟੌਪ ਕਲਾਸ।
ਗਾਰੰਟੀ ਵਾਲਾ ਇੱਕ ਨੰਬਰ ਚੀਜ਼ ਹੋਊਗੀ।
ਤੇ ਜਿਹੜਾ ਸਬਸਕ੍ਰਾਈਬ ਕਰੂਗਾ ਉਹਨੂੰ ਪੈ ਜਾਊਗਾ ਜੀ
1499 ਨਾਲ ਸ਼ਰਟ ਫ੍ਰੀ।
ਹਾਂ, ਲਓ ਜੀ, ਚੱਕੋ, ਸ਼ਰਟ ਵੀ ਫ੍ਰੀ ਕਰਤੀ ਇੱਕ।
Navy blue colour, Camel colour, sky colour, black colour, onion colour.
Navy blue. ਅੱਛਾ ਜੀ।
ਪਿਸਤਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ ਜੀ। ਤੇ ਅੱਜ ਆਪਾਂ ਆਏ ਆ ਕੁਰਾਲੀ ਸ਼ਹਿਰ ਦੇ ਵਿੱਚ, ਮੇਨ ਬਾਜ਼ਾਰ ਦੇ ਵਿੱਚ ਖੜੇ ਆ ਜੀ। ਤੇ ਪਿੱਛੇ ਆ ਮੇਰੇ ਜੀ ਏਕੇ ਕਲੈਕਸ਼ਨ, ਜਿੱਥੇ ਤੁਹਾਨੂੰ ਬਹੁਤ ਹੀ ਵਧੀਆ ਸਮਾਨ ਮਿਲਣ ਜਾ ਰਿਹਾ। ਸੋ ਵਲੌਗ ਦੇ ਐਂਡ ਤੱਕ ਬਣੇ ਰਹੋ ਜੀ। ਇੱਥੋਂ ਤੁਹਾਨੂੰ ਮਿਲਣਗੇ ਬਹੁਤ ਹੀ ਘੱਟ ਰੇਟਾਂ ਤੇ ਕੋਟ ਪੈਂਟ, ਵਾਸਕਟ। ਤੇ ਆਪਾਂ ਭਾਜੀ ਹੋਰਾਂ ਕੋਲ ਚੱਲਦੇ ਆ, ਨਾਲੇ ਤੇ ਪੁੱਛਦੇ ਆ ਪ੍ਰਾਈਸ ਮਿਨੀਮਮ ਘੱਟ ਤੋਂ ਘੱਟ ਜਾਣੀ ਕਿੰਨਾ ਹੈ ਤੇ ਵੱਧ ਤੋਂ ਵੱਧ ਕਿੰਨਾ ਹੈ। ਤੇ ਗੱਲਬਾਤ ਕਰਕੇ ਨਾਲੇ ਤੁਹਾਨੂੰ ਸਾਰੇ ਚੀਜ਼ਾਂ ਜਿਹੜੀਆਂ ਦਿਖਾਉਂਦੇ ਆ। ਆਜੋ ਜੀ ਮੇਰੇ ਨਾਲ। ਲਓ ਜੀ, ਆਪਾਂ ਵੀਰ ਜੀ ਹੋਰਾਂ ਨਾਲ ਗੱਲਬਾਤ ਕਰਦੇ ਆ ਤੇ ਨਾਲੇ ਆਪਾਂ ਜਿੰਨੇ ਵੀ ਸਾਰੇ ਵੇਖੋ ਡਿਸਪਲੇ ਕੀਤੇ ਹੋਏ ਨੇ, ਮਾੜਾ ਜਿਹਾ ਦਿਖਾਓ। ਤੇ ਇਹ ਵੀ ਤੁਹਾਨੂੰ ਕੱਲੇ ਕੱਲੇ ਮਾਡਲ ਨਾਲ, ਆਰਟੀਕਲ ਨਾਲ ਕਰਦੇ ਆ ਵਾਕਫ ਤੇ ਭਾਈ ਸਾਹਿਬ ਨਾਲ ਗੱਲਬਾਤ ਕਰਦੇ ਆ ਜੀ। ਹੋਰ ਵੀਰ ਜੀ, ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਜੀ।
ਠੀਕ ਠਾਕ।
ਹੋਰ ਕਿੱਦਾਂ ਹਾਲੇ ਚੱਲੇ ਜੀ?
ਐਨ ਵਧੀਆ ਜੀ। ਦੱਸੋ, ਵਧੀਆ ਚੱਲ ਰਿਹਾ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਐਨ ਚੜ੍ਹਦੀ ਕਲਾ ਚ ਹੈ ਜੀ।
ਚੜ੍ਹਦੀ ਕਲਾ ਹੀ ਚਾਹੀਦੀ ਹੈ ਜੀ। ਭਾਜੀ, ਮੈਂ ਤੁਹਾਡੇ ਬਾਰੇ ਸੁਣਿਆ ਵੀ ਸੀ ਤੇ ਵੀਡੀਓ ਵੀ ਦੇਖੀਆਂ, ਮੈਨੂੰ ਬਹੁਤ ਵਧੀਆ ਲੱਗਾ ਤੁਹਾਡੇ ਇੱਥੋਂ ਦਾ ਸਿਸਟਮ ਵੀ, ਪ੍ਰਾਈਸ ਬਹੁਤ ਘੱਟ ਨੇ ਜੀ।
ਅੱਛਾ ਜੀ।
ਸੋ ਪਹਿਲਾਂ ਤੇ ਮੈਂ ਵੇਖ ਕੇ ਜਿਹੜਾ ਵੇਖੋ ਜੀ ਸਾਰੇ ਰਹਿ ਗਿਆ ਵੀ ਇੰਨੇ ਵਧੀਆ ਵਧੀਆ ਜਿਹੜੇ ਮਾਡਲ ਨੇ ਆ ਸਾਰੇ ਇੰਨੇ ਘੱਟ ਪ੍ਰਾਈਸ ਦੇ ਵਿੱਚ। ਆਹ ਦੇਖੋ, ਤੇ ਇੱਧਰ ਵੀ ਕੁਝ ਪਏ ਨੇ, ਇਹ ਜੋਧਪੁਰੀ ਸਟਾਈਲ 'ਚ ਨੇ ਵੀਰ ਜੀ, ਹਨਾ ਜੀ?
ਹਾਂਜੀ।
ਆ ਜੋਧਪੁਰੀ ਸਟਾਈਲ ਦੇ ਵਿੱਚ ਪਏ ਨੇ ਜੀ ਤੇ ਆਹ 3 ਪੀਸ ਨੇ ਸਾਰੇ। ਤੇ ਭਾਜੀ, ਹੁਣ ਤੁਸੀਂ ਆਪ ਦੱਸੋ ਸਾਨੂੰ ਵੀ ਕਿੰਨਾ ਇਹਨਾਂ ਦਾ ਰੇਟ ਹੈ, ਕਿਹੜਾ ਮਾਡਲ ਕਿਵੇਂ ਆ, 3 ਪੀਸ ਹੈ ਕਿੱਦਾਂ?
ਮੈਂ ਕਿਹਾ ਜੀ, ਆਹ ਕਰ ਲਓ ਚੈੱਕ ਪਹਿਲਾਂ ਤਾਂ, ਉਹਦੇ ਕਰ ਲਓ ਸ਼ੁਰੂ। ਆ ਲਓ, 3 ਪੀਸ ਕੋਟ ਪੈਂਟ ਹੈ, ਕੋਟ ਹੈ, ਬਾਸਕਟ ਰਿਵਰਸੀਬਲ ਹੈ। ਠੀਕ ਹੈ ਜੀ, ਪੂਰੇ ਵਰਲਡ ਦੀ ਰੇਟ ਦੀ ਓਪਨ ਗਾਰੰਟੀ ਹੋਊਗੀ।
ਲਓ ਜੀ, ਕਰੋ ਚੈੱਕ ਨੇੜਿਓਂ ਜੀ।
ਠੀਕ ਹੈ ਜੀ, ਗੁੰਮ ਸਲਾਈ ਪੈਂਟਾਂ ਏ ਸਾਰੀਆਂ, ਵਧੀਆ ਕੱਪੜਾ ਏ, ਐਨ ਇੱਕ ਨੰਬਰ ਚੀਜ਼ਾਂ ਏ।
ਠੀਕ ਹੈ ਜੀ।
ਕਿੰਨੇ ਦਾ ਦੇਣਾ? ਕੋਈ 5000 ਨਹੀਂ, ਕੋਈ 8000 ਨਹੀਂ, ਕੋਈ 9000 ਨਹੀਂ, ਰੇਟ ਦਾ ਲਾ ਕੇ ਦਊਂਗਾ ਵੱਡਾ ਧਮਾਕਾ। ਪਹਿਲਾਂ ਡਿਜ਼ਾਈਨਿੰਗ ਚੈੱਕ ਕਰਾ ਦਿਓ ਇੱਕ ਵਾਰ, ਕਲਰ ਚੈੱਕ ਕਰਾ ਦਿਓ। ਆ ਲਓ।
ਰੇਟ ਤੁਹਾਨੂੰ ਬਾਅਦ ਦੱਸਦੇ ਆ, ਪਹਿਲਾਂ ਕਲਰ ਚੈੱਕ ਕਰੋ। ਮਹਿੰਦੀ ਕਲਰ ਆ ਗਿਆ।
Navy blue colour, Camel colour, sky colour, black colour, onion colour.
Navy blue. ਅੱਛਾ ਜੀ।
ਪਿਸਤਾ ਕਲਰ, ਆ ਲਓ ਮਾਊਸ ਕਲਰ।
ਲਓ ਜੀ।
ਆ ਲਓ ਕੈਮਲ ਕਲਰ। ਆ ਲਓ, ਫੋਰ ਪਾਕਟ ਵੀ ਆ ਗਿਆ ਇੱਧਰ।
ਹਾਂ ਜੀ, ਬਰਾਊਨ ਆ ਗਿਆ ਜੀ, ਲਾਈਟ
ਬਰਾਊਨ ਆ ਗਿਆ ਜੀ, ਬਲੈਕ ਆ ਗਿਆ, ਕੈਮਲ ਆ ਗਿਆ, ਵਾਈਨ ਆ ਗਿਆ, ਮੋਰ ਪੰਖੀ ਆ ਗਿਆ। ਕਲਰ ਇਹ ਤੋਂ ਇਲਾਵਾ ਵੀ ਹੋਰ ਜਿਹੜਾ ਮਰਜ਼ੀ ਕਲਰ ਲੈ ਲਿਓ।
ਕਲਰ ਸਾਰੇ ਅਵੇਲੇਬਲ ਨੇ ਜੀ, ਲਓ ਜੀ।
ਪੂਰੇ ਵਰਲਡ ਦੀ ਓਪਨ ਰੇਟ ਦੀ ਗਾਰੰਟੀ। ਕਿੰਨੇ ਦਾ? ਸਿਰਫ 1499, 1499।
ਲਓ ਜੀ, ਸਿਰਫ 1499 ਦਾ ਤੁਹਾਨੂੰ ਮਿਲ ਜੂਗਾ ਜੀ ਇਹ 3 ਪੀਸ। ਤੇ ਵੀਰੇ, ਹਰ ਸਾਈਜ਼ ਚ ਅਵੇਲੇਬਲ ਹੈ ਜੀ?
ਮੈਂ ਕਿਹਾ ਜਿਹੜਾ ਮਰਜ਼ੀ ਸਾਈਜ਼ ਲੈ ਲਓ ਜੀ, 34, 36, 38, 40, 42, 44।
ਲਓ ਜੀ, ਸਾਰੇ ਸਾਈਜ਼ ਜਿਹੜੇ ਅਵੇਲੇਬਲ ਨੇ।
ਹੋਰ ਚੈੱਕ ਕਰ ਲਓ ਤੇ।
ਲਓ ਜੀ ਆ। ਅੱਛਾ ਬਾਈ ਜੀ, ਜਿਵੇਂ ਤੁਸੀਂ ਮੈਨੂੰ ਪ੍ਰਾਈਸ ਦੱਸਿਆ ਵੀ ਸਿਰਫ ਕਿੰਨੇ ਤੋਂ ਸਟਾਰਟ ਹੈ? 1500 ਤੋਂ, ਕਹਿਣ ਦਾ
1499 ਰੁਪਏ ਓਨਲੀ।
1499 ਤੋਂ ਸ਼ੁਰੂ ਹੈ। ਤੇ ਮੈਨੂੰ ਕਮੈਂਟਾਂ ਦੇ ਵਿੱਚ ਮੇਰੇ ਸਬਸਕ੍ਰਾਈਬਰਸ ਨੇ, ਮੇਰੀ ਆਡੀਅੰਸ, ਜਿਨ੍ਹਾਂ ਜਿਨ੍ਹਾਂ ਨੇ ਵਿਊਅਰ ਨੇ ਆਪਣਾ ਦੇਖਣਾ ਜੀ, ਉਹਨਾਂ ਸਾਰਿਆਂ ਨੇ ਪੁੱਛਣਾ ਵੀ ਜਿਵੇਂ ਇਹ ਕੱਪੜਾ ਹੈ ਸਾਰਾ, ਇਹ ਕੱਪੜਾ ਵੀ ਵਧੀਆ ਹੈਗਾ ਕਿ ਨਹੀਂ, ਇਹ ਦੱਸੋ ਜ਼ਰੂਰ, ਕਿਉਂਕਿ ਸਸਤਾ ਰੇਟ ਬਹੁਤ ਹੈ ਜੀ।
ਕੱਪੜਾ ਸਾਰਾ ਪ੍ਰੀਮੀਅਮ ਕੁਆਲਿਟੀ ਹੈ, ਐਕਸਪੋਰਟ ਕੁਆਲਿਟੀ ਦਾ ਮਾਲ ਹੈ, ਵਧੀਆ ਕੱਪੜਾ।
ਕੱਪੜਾ ਟੌਪ ਕਲਾਸ।
ਗਾਰੰਟੀ ਵਾਲਾ, ਇੱਕ ਨੰਬਰ ਚੀਜ਼ ਹੋਊਗੀ, ਵਧੀਆ ਕੱਪੜਾ ਹੈ।
ਲਓ ਜੀ।
ਰੇਟ ਲਾ ਕੇ ਦਊਂਗਾ ਸਿਰਫ 1499। ਜਿਹੜਾ ਬੰਦਾ ਆਊਗਾ ਤੁਹਾਡਾ ਪੇਜ ਨੂੰ ਕਰਕੇ ਸਬਸਕ੍ਰਾਈਬ, ਠੀਕ ਹੈ ਜੀ, ਉਹਦਾ ਕਰ ਦੂੰਗਾ ਹੋਰ ਫਾਇਦਾ।
ਲਓ ਜੀ। ਅੱਛਾ ਜੀ, ਮੈਂ ਇਹੀ ਕਹਿ ਰਿਹਾ ਵੀ ਸਾਡੇ ਇੱਥੇ ਆਇਆਂ ਦਾ ਕੀ ਫਾਇਦਾ ਹੈ ਜੇ ਸਾਡੇ ਚੈਨਲ ਨੂੰ ਸਬਸਕ੍ਰਿਪਸ਼ਨਾਂ ਨਾ ਪਈਆਂ ਤੁਹਾਡੇ ਕੋਲ ਇੱਥੋਂ ਹੈ।
ਹਾਂਜੀ ਹਾਂਜੀ।
ਭਾਜੀ ਕਹਿੰਦੇ ਨੇ ਵੀ ਜਿਹੜਾ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਆਊਗਾ, ਵੈਸੇ ਤਾਂ ਹੈਗਾ 1499, ਤੇ ਜਿਹੜਾ ਸਬਸਕ੍ਰਾਈਬ ਕਰੂਗਾ ਉਹਨੂੰ ਪੈ ਜਾਊਗਾ ਜੀ
1499 ਨਾਲ ਸ਼ਰਟ ਫ੍ਰੀ।
ਹਾਂ ਲਓ ਜੀ, ਚੱਕੋ, ਸ਼ਰਟ ਵੀ ਫ੍ਰੀ ਕਰਤੀ। ਇੱਕ ਫਾਰਮਲ ਸ਼ਰਟ ਹੈ ਬਾਈ ਜੀ ਕਹਿੰਦੇ 700, 750 ਰੁਪਏ ਵਾਲੀ ਤੁਹਾਨੂੰ ਇਹਦੇ ਨਾਲ ਫ੍ਰੀ ਮਿਲੂਗੀ। ਤੇ ਰਹਿ ਗਿਆ ਕਿੰਨੇ ਦਾ? 700 ਰੁਪਏ ਵਿੱਚੋਂ ਕੱਢ ਦੋ, ਚਲੋ 1400 ਚੋਂ ਕਿੰਨਾ ਰਹਿ ਗਿਆ? 700। ਸਮਝੋ ਸਿਰਫ ਤੁਹਾਨੂੰ 700 ਦਾ ਹੀ ਮਿਲਦਾ ਪਿਆ ਜੇ ਸ਼ਰਟ ਨਾਲ ਮਿਲ ਗਈ ਨਾ ਤੁਹਾਨੂੰ। ਇਹ 3 ਪੀਸ ਸੈੱਟ ਕਹਿ ਲਓ ਜਾਂ ਤੁਸੀਂ ਆ ਮਤਲਬ ਕੋਟ ਪੈਂਟ ਜਿਹੜਾ ਵੀ ਲੈਂਦੇ, ਉਹਦੇ ਨਾਲ ਤੁਹਾਨੂੰ ਸਿਰਫ 700 ਦਾ ਪੈ ਗਿਆ।
3 ਪੀਸ ਲੈ ਲਓ, ਸਾਰੇ ਲਾ ਦਾਂਗਾ 1499 ਰੁਪਏ।
ਲਓ ਜੀ।
ਨਾਲ ਕਰ ਦੂੰਗਾ ਸ਼ਰਟ ਫ੍ਰੀ ਫਾਰਮਲ।
ਲਓ ਜੀ, ਫਾਰਮਲ ਸ਼ਰਟ ਫ੍ਰੀ ਨਾਲ।
ਇਸ ਤੋਂ ਇਲਾਵਾ ਇੱਕ ਆਹ ਆਈਟਮ ਕਰ ਲਓ ਚੈੱਕ।
ਲਓ ਜੀ, ਆ ਜੋਧਪੁਰੀ ਆ ਗਿਆ।
1000 ਦੇ ਵਿੱਚ ਵਿਕ ਰਿਹਾ 40-40 ਹਜ਼ਾਰ ਰੁਪਏ ਦਾ ਕੋਟ ਪੈਂਟ।
ਹਾਂਜੀ।
ਪਰ ਏਕੇ ਵਾਲਿਆਂ ਨੇ ਕਰਤਾ ਫਾਇਦਾ।
ਲਓ ਜੀ।
ਰੱਬ ਵਰਗੇ ਗਾਹਕਾਂ ਦਾ ਸਾਰਾ ਹੈਂਡ ਵਰਕ ਦਾ ਕੰਮ ਹੋਇਆ ਵਾ।
ਹੂੰ ਹੂੰ
ਰੇਟ ਦਾ ਰਹੂਗਾ ਵੱਡਾ ਧਮਾਕਾ।
ਲਓ ਜੀ।
ਕਿੰਨੇ ਦਾ? ਸਿਰਫ 4999 ਰੁਪਏ ਦਾ।
ਲਓ ਜੀ, 4999 ਦਾ ਆ ਗਿਆ ਜੀ ਇਹ।
ਹਾਂਜੀ।
ਇਹ ਵੀ 3 ਪੀਸ ਹੈ ਜੀ?
3 ਪੀਸ।
ਲਓ ਜੀ, ਜੋਧਪੁਰੀ 3। ਅੱਛਾ, ਕਲਰ ਵਿਖਾਓ ਵੀਰੇ ਇਹਦੇ ਚ ਹੁਣ।
ਕਲਰ ਵਾਧੂ ਮਿਲ ਜੂਗੇ ਜੀ। ਆ ਲਓ, ਬਲੈਕ ਕਲਰ ਮਿਲ ਜੂਗਾ।
ਬਲੈਕ।
ਆ ਲਓ, ਵਾਈਨ ਕਲਰ ਮਿਲ ਜੂਗਾ। ਵੈਰਾਈਟੀ ਹੋਰ ਇਸ ਤੋਂ ਇਲਾਵਾ ਆ ਲਓ, ਜੋਧਪੁਰੀ ਮਿਲ ਜੂਗੀ।
ਠੀਕ ਹੈ ਜੀ।
ਆ ਲਓ, ਕਰੋ ਚੈੱਕ ਜੋਧਪੁਰੀ ਦੇ ਕਲਰ।
ਇਹਦਾ ਕੀ ਪ੍ਰਾਈਸ ਜੋਧਪੁਰੀ ਦਾ ਜੀ?
ਜੋਧਪੁਰੀ ਲਾ ਦਾਂਗੇ 1800 ਰੁਪਏ ਦਾ।
ਲਓ ਜੀ, ਸਿਰਫ 1800 ਰੁਪਏ ਦਾ ਜੋਧਪੁਰੀ ਮਿਲ ਜੂਗਾ। ਇਹਦਾ ਵੀਡੀਓ ਸ਼ੇਅਰ ਕਰਨ ਤੇ ਕੋਈ ਦੋਗੇ ਕਿ ਨਹੀਂ ਬੈਨੀਫਿਟ ਜੀ?
ਇਹਦੇ ਨੀਚੇ ਸ਼ਰਟ ਪੈਣੀ ਨਹੀਂ, ਇਸ ਕਰਕੇ ਨੋ ਸ਼ਰਟ।
ਅੱਛਾ, ਸ਼ਰਟ ਨਹੀਂ ਮਿਲਣੀ ਇਹਦੇ ਨਾਲ।
ਇਹ ਪਹਿਲਾਂ
ਤੁਹਾਨੂੰ ਵੈਸੇ 100 ਰੁਪਿਆ ਤੁਹਾਨੂੰ ਲੈਸ ਮਿਲ ਜੂਗਾ ਜੀ ਆਪਣੀ ਵੀਡੀਓ ਸ਼ੇਅਰ ਕਰਨ ਤੇ, ਠੀਕ ਹੈ ਜੀ।
ਆ ਲਓ ਜੀ।
ਆਹ ਦੇਖੋ ਕਿੰਨਾ ਪਿਆਰਾ ਮਾਡਲ ਹੈ ਜੀ, ਵਾਹ ਬਈ ਵਾਹ।
ਨਾਲ ਸ਼ਰਟ ਰਹੂਗੀ ਫ੍ਰੀ, 4999 ਰੁਪਏ ਦਾ।
ਅੱਛਾ ਜੀ।
3 piece coat pant.
ਲਓ ਜੀ, ਤੇ ਇਹਦਾ ਮਤਲਬ ਕੱਪੜਾ ਕਿਵੇਂ ਹੈ ਜੀ ਇਹਦਾ?
ਕੱਪੜਾ ਹੈਗਾ ਲਚਕਾ, ਸੁਪੀਰੀਅਰ ਕੁਆਲਿਟੀ ਹੈ, ਐਕਸਪੋਰਟ ਕੁਆਲਿਟੀ ਦਾ ਮਾਲ ਹੈ। ਹਾਂਜੀ।
ਠੀਕ ਹੈ ਜੀ।
ਵਧੀਆ ਦੇ ਵਿੱਚ ਹੈ, ਜਿੱਦਾਂ ਮਰਜ਼ੀ ਪਾ ਲਿਓ, ਕੋਈ ਸ਼ਿਕਾਇਤ ਨਹੀਂ, ਕੋਈ ਉਲਾਂਭਾ ਨਹੀਂ ਕੱਪੜੇ ਦਾ।
ਠੀਕ ਹੈ ਵੀਰ ਜੀ। ਲਓ ਜੀ, ਆਹ ਰੰਗ ਚੈੱਕ ਕਰੋ ਤੁਸੀਂ। ਆਹ ਲਓ ਜੀ, ਆਹ ਸਾਰੇ ਕਲਰ, ਬਲੈਕ ਆ ਗਿਆ ਜੀ, ਆਹ ਆ ਗਿਆ ਜੀ ਕਲਰ, ਵਾਈਨ ਕਲਰ ਆ ਗਿਆ, ਆਹ ਕਰੀਮ ਕਲਰ ਆ ਗਿਆ, ਆਹ ਲਾਈਟ ਪਿੰਕ ਜਿਹਾ ਆ ਗਿਆ, ਆਹ ਸਰਮਈ ਕਲਰ ਆ ਗਿਆ, ਸਾਰੇ ਕਲਰ ਹੈਗੇ ਨੇ ਜੀ। ਤੇ ਬਾਈ ਇੱਕ ਗੱਲ ਮੈਂ ਕਹਿ ਰਿਹਾ ਸੀਗਾ, ਜਿਵੇਂ ਹੁਣ ਆਪਣੇ ਵਿਆਹਾਂ ਸ਼ਾਦੀਆਂ ਦੇ ਵਿੱਚ ਮਤਲਬ ਕੋਟ ਪੈਂਟ ਆਪਾਂ ਲੈਂਦੇ ਆ, ਮਤਲਬ ਆਪਣੀ ਜੇਬ ਦੇ ਹਿਸਾਬ ਨਾਲ ਕੋਈ 5000, ਕੋਈ 10,000, ਕੋਈ 20,000 ਤੱਕ, 25 ਤੱਕ ਵੀ ਲਾ ਦਿੰਦੇ ਆ। ਮੈਂ ਕਹਿੰਦਾ ਵੀ ਆਪਾਂ ਇੱਕ ਦੋ ਵਾਰ ਪਾਉਣੇ ਹੁੰਦੇ ਹਨਾ ਜੀ, ਕੋਟ ਪੈਂਟ ਕਹਿ ਲਓ, 3 ਪੀਸ ਕਹਿ ਲਓ, ਵਾਸਕਟ ਕਹਿ ਲਓ, ਦੋ ਤਿੰਨ ਵਾਰ ਪਾ ਕੇ ਉਹੀ ਰੰਗ ਪਾ ਕੇ ਬੰਦਾ ਅੱਕ ਵੀ ਜਾਂਦਾ ਤੇ ਅਗਲਾ ਵੇਖਣ ਵਾਲਾ ਵੀ ਆਂਦਾ ਯਾਰ ਵਾਰ-ਵਾਰ ਇੱਕੋ ਰੰਗ ਪਾਈ
ਦੋ ਹੀ ਰੰਗ ਪੈਂਦੇ ਜੀ, ਦੋ ਹੀ ਵਾਰ ਪੈਣੇ ਇਹਨਾਂ
ਤੇ ਦੋ ਤਿੰਨ ਵਾਰ ਪੈਣਾ। ਤੇ ਇਸ ਕਰਕੇ ਮੈਂ ਕਹਿੰਦਾ ਵੀ 1500 2000 ਦੇ ਵਿੱਚ ਜੇ ਤੁਹਾਨੂੰ ਇੱਥੋਂ ਵਧੀਆ ਮਿਲ ਰਿਹਾ ਤਾਂ ਦੋ ਤਿੰਨ ਵਾਰੀ ਪਾਓ, ਆਪਣੇ ਪੈਸੇ ਵਸੂਲ। ਠੀਕ ਹੈ ਨਾ ਜੀ?
ਮੈਂ ਕਿਹਾ ਚਾਹੇ 500 ਵਾਰ ਪਾ ਲਿਓ, ਪੀਸ ਨੇ ਕਿਤੇ ਵੀ ਨਹੀਂ ਜਾਣਾ, ਜਿਵੇਂ ਹੈਗਾ ਉਵੇਂ ਹੀ ਰਹਿਣਾ ਪੀਸ ਨੇ।
ਬਿਲਕੁਲ ਬਿਲਕੁਲ ਜੀ। ਆਹ ਦੇਖੋ ਤੁਸੀਂ, ਇੱਕ ਤੋਂ ਇੱਕ ਪੀਸ ਪਿਆ ਇਹਨਾਂ ਕੋਲ, ਇੱਕ ਤੋਂ ਇੱਕ ਕਲਰ ਪਿਆ।
ਮਾਰਕੀਟ ਦੀ ਲੁੱਟ ਖਸੁੱਟ ਤੋਂ ਬਚੋ, ਆਓ ਸਿੱਧਾ AK collection, main ਬਾਜ਼ਾਰ ਕੁਰਾਲੀ, ਤੁਹਾਡੀ ਆਪਣੀ ਦੁਕਾਨ ਹੈ, ਹੁੰਮ ਹੁਮਾ ਕੇ ਪਹੁੰਚੋ।
ਲਓ ਜੀ।
15-20 ਦਿਨ ਦੀ ਸੇਲ ਲੱਗੀ ਹੈ।
ਹਾਂਜੀ।
ਪਹਿਲਾਂ ਆਓ, ਪਹਿਲਾਂ ਪਾਓ।
ਬਿਲਕੁਲ ਜੀ। ਅੱਛਾ ਵੀਰ ਜੀ, ਉਹ ਸਾਹਮਣੇ ਵੀ ਸਾਰਾ ਮਾਲ ਪਿਆ ਜੀ?
ਸਾਰਾ ਮਾਲ ਪਿਆ ਜੀ, ਕੋਟ ਪੈਂਟ ਲੱਗੇ ਹੋਏ ਸਾਰੇ।
ਕੋਟ ਪੈਂਟ, ਕੋਟ ਪੈਂਟ ਕੀਤੇ ਪਏ ਨੇ।
ਕੋਟ ਪੈਂਟ, ਬਾਸਕਟਾਂ, ਸਾਰੀ ਆਈਟਮਾਂ ਮਿਲ ਜੂਗੀਆਂ, ਇੱਕ ਤੋਂ ਇੱਕ ਵੈਰਾਈਟੀ।
ਠੀਕ ਹੈ ਵੀਰ।
ਆਜੋ ਫਟਾਫਟ, AK collection, main ਬਾਜ਼ਾਰ ਕੁਰਾਲੀ।
ਲਓ ਜੀ, ਮਾੜਾ ਜਿਹਾ ਕੰਟੈਕਟ ਨੰਬਰ ਵੀ ਬੋਲੋ ਜੀ ਆਪਦਾ।
ਫੋਨ ਨੰਬਰ ਕਰ ਲਓ ਨੋਟ, 9814767800। ਆਣਾ ਕਿੱਥੇ ਆ? AK collection, main ਬਾਜ਼ਾਰ ਕੁਰਾਲੀ।
ਕੁਰਾਲੀ, ਸਹੀ ਗੱਲ ਹੈ ਜੀ। ਲਓ ਜੀ, ਕੁਰਾਲੀ ਆਓ ਤੇ ਆਪਣਾ ਫਾਇਦਾ ਉਠਾਓ ਜੀ। ਕੁਝ ਨਹੀਂ ਹੁੰਦਾ 1400-1500 ਦੇ ਵਿੱਚ। ਇੱਕ ਪੈਂਟ ਦਾ ਕੱਪੜਾ ਹੀ ਲੈਣ ਜਾਈਏ ਮੇਰੇ ਹਿਸਾਬ ਨਾਲ ਚੰਗਾ ਤੇ 700-800 ਰੁਪਏ ਦਾ ਘੱਟ ਤੋਂ ਘੱਟ ਕੱਪੜਾ ਆਉਂਦਾ, ਮੇਰੇ ਹਿਸਾਬ ਨਾਲ 1000 ਰੁਪਏ ਦਾ ਹੁੰਦਾ।
ਕੱਪੜਾ ਛੱਡੋ ਤੁਸੀਂ, ਸਵਾਈ ਓ ਪਤਾ ਕਰ ਲਿਓ, 3500 ਰੁਪਏ ਸਵਾਈ ਚੱਲਦੀ ਪਈ ਹੈ ਕੋਟ ਪੈਂਟ ਦੀ 3
ਸਹੀ ਗੱਲ ਹੈ ਜੀ। ਅੱਛਾ, ਤੁਸੀਂ ਆਹ ਅੰਦਰੋਂ ਦੇਖੋ ਜੀ, ਤੁਸੀਂ ਆਹ ਦੇਖੋ।
ਬਾਸਕਟ ਰਹੂਗੀ ਰਿਵਰਸੀਬਲ।
ਆਹ ਚੈੱਕ ਕਰੋ ਤੁਸੀਂ। ਲਓ ਜੀ, ਰਿਵਰਸੀਬਲ ਆ, ਦੋਵੇਂ ਪਾਸੇ ਪੈਣ ਵਾਲੀ ਬਾਸਕਟ ਹੈ ਜੀ ਇਹ।
ਰਹੂੰਗਾ 1499 ਰੁਪਏ, ਸ਼ਰਟ ਰਹੂੰਗੀ ਨਾਲ ਫ੍ਰੀ।
ਲਓ ਜੀ, ਸ਼ਰਟ ਫ੍ਰੀ। ਅੱਛਾ, ਆਹ ਦੇਖੋ ਜੀ ਇੱਕ ਚੀਜ਼, ਆਹ ਵੀ ਵੀਰੇ ਰਿਵਰਸੀਬਲ ਹੈ?
ਹਾਂਜੀ।
ਲਓ ਜੀ, ਇਹਦੀ ਬਾਸਕਟ ਹੈ ਨਾ ਜਿਹੜੀ, ਆਹ ਸਾਰੀਆਂ ਰਿਵਰਸੀਬਲ ਨੇ।
ਰਿਵਰਸੀਬਲ ਹੈ ਜੀ।
ਆਹ ਦੇਖੋ ਤੁਸੀਂ, ਕੱਲੀ ਪੈਂਟ ਨਾਲ ਜਿਹੜੀ ਹੈ ਫਾਰਮਲ ਪੈਂਟ ਨਾਲ ਵੀਅਰ ਕਰ ਸਕਦੇ ਹੋ।
ਸਾਰੀਆਂ ਬਾਸਕਟਾਂ ਹੈ ਜੀ, ਜਿਹੜੇ ਮਰਜ਼ੀ ਲੈ ਲਿਓ।
ਕੀ ਬਾਤ ਹੈ। ਤੇ ਲਓ ਜੀ, ਬਾਈ ਹਰਾਂ ਕੋਲ ਲੇਡੀਜ਼ ਦੇ ਵੀ ਜਿਹੜੇ ਆ ਸੂਟਾਂ ਦੀ ਬਹੁਤ ਸਾਰੀ ਕਲੈਕਸ਼ਨ ਹੈਗੀ ਹੈ ਜੀ, ਤੇ ਤੁਸੀਂ ਚੈੱਕ ਕਰ ਸਕਦੇ ਹੋ ਸ਼ਾਪ। ਇਹ ਥੱਲੇ ਵਾਲਾ ਜਿਹੜਾ ਪੋਰਸ਼ਨ ਹੈ ਸ਼ਾਪ ਦਾ ਜੀ। ਸੋ ਲੇਡੀਜ਼ ਜਿਹੜੀ ਕਲੈਕਸ਼ਨ ਹੈ, ਇਹੋ ਜਿਹੇ ਸੂਟ ਤੁਹਾਨੂੰ ਮਿਲ ਜਾਣਗੇ ਫਾਰਮਲ ਵਿਆਹ ਸ਼ਾਦੀ ਚ ਪਾਉਣ ਵਾਲੇ। ਆ ਵੀ ਕੁਝ ਮਾਡਲ ਹੈਗੇ ਨੇ ਜੀ, ਤੇ ਇੱਧਰ ਵੀ ਬਾਈ ਰੱਖੀ ਬੈਠਾ ਸੂਟ ਤਾਂ ਸਾਰੇ ਵਧੀਆ ਨੇ। ਸੋ ਤੁਸੀਂ ਆਓ ਇੱਥੇ ਜਰੂਰ ਜੀ ਕੁਰਾਲੀ।
600 ਤੇ ਕਰ।
ਆ ਬੱਚਿਆਂ ਦੀਆਂ ਕੁਝ ਕਲੈਕਸ਼ਨ ਨੇ ਜੀ ਇਹਨਾਂ ਕੋਲ, ਉਹ ਵੀ ਦੇਖ ਲਓ। ਆ ਗਰਲਿਸ਼ ਨੇ ਸਾਰੇ ਜੀ, ਬਹੁਤ ਵਧੀਆ ਸੂਟ ਲੱਗੇ ਜੀ ਇੱਥੇ।
ਬੱਚਿਆਂ ਦੇ ਆਪਣੇ ਕੋਲ ਜੀਨ ਟੌਪ ਵੀ ਮਿਲ ਜੂਗਾ ਤੁਹਾਨੂੰ, ਜਿਵੇਂ ਆਹ ਦੇਖੋ ਟੌਪ ਆ ਗਿਆ, ਨਾਲ ਆ ਜਾਏਗੀ ਬੂਟ ਕੱਟ ਪੈਂਟ।
ਅੱਛਾ ਜੀ।
ਉਹ ਵੀ ਜੀਨ ਦੇ ਵਿੱਚ।
ਓਕੇ।
ਤੇ ਇਸ ਤੋਂ ਇਲਾਵਾ ਜਿਹੜੇ ਕਹਿੰਦੇ ਮਿੱਡੀ ਸਟਾਈਲ ਚੱਲਦੇ ਅੱਜ ਕੱਲ੍ਹ, ਟ੍ਰੈਂਡਿੰਗ ਲਾ ਲਓ ਤੁਸੀਂ, ਜੋ ਵੀ ਆਈਟਮ ਟ੍ਰੈਂਡਿੰਗ ਚੱਲਦੀ ਹੈ ਆਪਣੇ ਕੋਲ ਸਾਰੀ ਮਿਲ ਜੂਗੀ ਤੁਹਾਨੂੰ।
ਅੱਛਾ ਜੀ।
ਆ ਲਓ, ਤੇ ਕਲਰ ਦੇ ਦੂੰਗਾ ਤੁਹਾਨੂੰ, ਇੱਕ ਇੱਕ ਵਿੱਚ ਚਾਰ ਚਾਰ ਕਲਰ ਮਿਲ ਜਾਣੇ ਆ ਸੈੱਟ ਦੇ ਮੁਤਾਬਕ।
ਜੀ ਜੀ।
ਤੇ ਆ ਲਓ, ਨਿਗਾਹ ਲਗਾ ਦਿਓ ਇੱਧਰ ਕਲਰਾਂ ਤੇ ਸਾਰੀ।
ਹਾਂਜੀ ਹਾਂਜੀ। ਇਹ ਕਿੰਨੇ ਤੋਂ ਸਟਾਰਟ ਕਿਹਾ ਤੁਸੀਂ ਆਹ ਵਾਲੇ ਸੂਟ ਸਾਰੇ?
ਇਹ ਵਾਲੇ ਤੁਹਾਨੂੰ 600 ਤੋਂ ਸਟਾਰਟਿੰਗ ਕਰਕੇ ਦੇ ਦਾਂਗੇ।
ਅੱਛਾ ਜੀ।
ਜੀਨ ਦੇ ਨਾਲ।
ਓਕੇ।
ਠੀਕ ਹੈ ਜੀ। ਇਸ ਤੋਂ ਇਲਾਵਾ ਆਪਣਾ ਬੱਚਿਆਂ ਦਾ ਹੋ ਗਿਆ ਤੇ ਤੁਹਾਨੂੰ ਬੜਿਆਂ ਦੇ ਵਿੱਚ ਵੀ ਮਿਲ ਜਾਣੀ, ਜਿਵੇਂ ਲਹਿੰਗਾ ਸ਼ਰਾਰਾ ਹੋ ਗਿਆ।
ਅੱਛਾ ਜੀ।
ਆ ਲਓ ਜੀ, ਮੇਰੀ ਭੈਣਾਂ ਦੀ ਬਹੁਤ ਡਿਮਾਂਡ ਆਉਂਦੀ ਹੈ ਅੱਜ ਕੱਲ੍ਹ, ਜਿਵੇਂ ਆ ਲਓ ਸ਼ਾਰਟ ਕੁਰਤੀ ਦੇ ਨਾਲ।
ਲਹਿੰਗਾ ਸ਼ਰਾਰਾ ਦੇਖ ਠੀਕ ਹੈ ਜੀ। ਕੀ ਪ੍ਰਾਈਸ ਰਹਿੰਦਾ ਇਹਨਾਂ ਦਾ ਜੀ?
ਇਹ ਵਾਲੇ ਤੁਹਾਨੂੰ ਦੇ ਦਾਂਗੇ, ਵੈਸੇ ਮਾਰਕੀਟ ਦੀ ਰੇਂਜ ਸੁਣ ਲਓ ਪਹਿਲਾਂ 2200, 2400, ਤੇ ਆਪਾਂ ਤੁਹਾਨੂੰ ਇਹ 1500 ਦੇ ਕਰੀਬ ਦੇ ਦਾਂਗੇ।
1500, 1500 ਦਾ ਇੱਕ ਕੋਟ ਪੈਂਟ ਤੇ 1500 ਦਾ ਹੀ ਸ਼ਰਾਰਾ।
1500 ਦੇ ਹੀ ਇਹ ਲਾ ਦਾਂਗੇ। ਸ਼ਰਾਰਾ ਲੈ ਲਓ, ਲਹਿੰਗਾ ਲੈ ਲਓ।
ਲਓ।
ਆ ਲਓ।
ਜਿਵੇਂ ਇਹ ਆ ਗਈ ਅਨਾਰਕਲੀ।
ਅੱਛਾ ਜੀ।
ਮਾਰਕੀਟ ਦੇ ਵਿੱਚ ਤੁਹਾਨੂੰ 2800, 3000।
ਓਕੇ।
ਇਹ ਵੀ ਤੁਹਾਨੂੰ 1650 ਦੀ ਲਾ ਦਾਂਗੇ।
ਠੀਕ ਹੈ ਜੀ।
ਸਾਰੇ ਮਤਲਬ ਮਾਰਕੀਟਾਂ ਦੇ ਰੇਟ ਨਾਲੋਂ ਸਾਰਿਆਂ ਤੋਂ ਅਲੱਗ-ਅਲੱਗ ਰੇਟ ਆਪਣੇ।
ਇਹ ਸਾਰਾ ਲੇਡੀਜ਼ ਦਾ ਹੀ ਹੈ ਪੋਰਸ਼ਨ ਆ ਵਾਲਾ ਜਿਹੜਾ ਸਾਰਾ ਸਮਾਨ?
ਸਾਰੇ ਲੇਡੀਜ਼ ਦਾ ਪੋਰਸ਼ਨ ਹੈ।
ਠੀਕ ਹੈ ਜੀ। ਸ਼ਰਾਰੇ ਗਰਾਰੇ ਹੈ।
ਇਹ ਗਾਊਨ ਆ ਜੀਗਾ।
ਲਓ ਜੀ। ਰੰਗ ਤਾਂ ਯਾਰ ਬੜੇ ਸੋਹਣੇ ਨੇ, ਵਧੀਆ ਰੰਗ ਨੇ ਆ।
ਰੰਗ ਇੱਕ ਇੱਕ ਨਹੀਂ ਆ, ਰੰਗ ਹੋਰ ਵੀ ਦੇ ਦੇਣੇ ਤੁਹਾਨੂੰ ਇਹਨਾਂ ਦੇ ਵਿੱਚ।
ਠੀਕ ਹੈ ਜੀ। ਲਓ ਜੀ, ਦਿਖਾਓ ਇੱਕ ਅੱਧਾ ਹੋਰ ਵਧੀਆ ਰੰਗ ਦਿਖਾ ਦਿਓ। ਆਹ ਤਾਂ ਯਾਰ ਬਾਹਲਾ ਹੀ ਸਿਰਾ ਚੀਜ਼ ਕੱਢਤੀ।
ਆ ਲਓ ਜੀ, ਜਰੀ ਦਾ ਕੰਮ ਹੋਇਆ ਵਾ ਸਾਰਾ ਫੁੱਲੀ ਹੈਵੀ।
ਲਓ ਜੀ। ਕਿਆ ਬਾਤ।
ਸਾਰਿਆਂ ਦੇ ਵਿੱਚ ਪੰਜ ਪੰਜ, ਚਾਰ ਚਾਰ ਕਲਰ ਦੇ ਦੇਣੇ ਆ ਤੁਹਾਨੂੰ।
ਠੀਕ ਹੈ ਜੀ।
ਆ ਲਓ, ਕਰਾਓ ਜੀ ਚੈੱਕ।
ਲਓ ਜੀ, ਕੀ ਪ੍ਰਾਈਸ ਸਾਰਿਆਂ ਦਾ ਇੱਕੋ ਪ੍ਰਾਈਸ ਕਿ ਅਲੱਗ-ਅਲੱਗ?
ਸਾਰਿਆਂ ਦੇ ਇੱਕੋ ਪ੍ਰਾਈਸ ਲਾ ਦਾਂਗੇ। ਜਿਵੇਂ ਗਾਊਨ ਦੇ ਵਿੱਚ ਆ ਗਿਆ, ਇਹ ਚੀਜ਼ ਆ ਗਈ, ਇਹ ਤੁਹਾਨੂੰ 1600 ਦੇ ਕਰੀਬ ਮਿਲ ਜਾਣੀ ਹੈ।
1500। ਅੱਛਾ ਜੀ।
ਇਹ 1500 ਦੇ ਕਰੀਬ ਦੇ ਦਾਂਗੇ।
ਅੱਛਾ ਜੀ, ਇਹ 1500।
ਇੱਕ ਰਾਜਾ ਰਾਣੀ।
ਲਓ ਜੀ, ਵੇਖੋ ਰਾਜਾ ਰਾਣੀ।
ਬਹੁਤ ਟ੍ਰੈਂਡ ਮਾ ਜੀ।
ਅੱਛਾ ਜੀ।
ਸਭ ਤੋਂ ਜ਼ਿਆਦਾ ਵਿਕਦੀ ਹੈ।
ਲਓ ਜੀ, ਆਹ ਚੈੱਕ ਕਰੋ ਰਾਜਾ ਰਾਣੀ।
ਲਓ ਜੀ।
ਲਓ, ਇਹ ਵੀ ਇਹੀ ਰੇਟ?
ਨਹੀਂ, ਇਹਦਾ ਰੇਟ ਅਲੱਗ ਰਹੇਗਾ ਜੀ।
ਅੱਛਾ ਜੀ, ਇਹਦਾ ਕਿੰਨਾ?
ਇਹ ਮਾਰਕੀਟ ਦੇ ਵਿੱਚ 6000, 6500।
ਅੱਛਾ ਜੀ।
ਆਪਾਂ ਤੁਹਾਨੂੰ ਦੇ ਦੇਣਾ ਇਹ 3500 ਦਾ।
ਲਓ ਜੀ, ਆ 3500 ਦਾ ਲੱਗੂ ਰਾਜਾ।
ਅੱਧੋ ਅੱਧ ਦਾ ਫਰਕ ਪਾ ਕੇ ਦਵਾਂਗੇ ਮਾਰਕੀਟ ਦੇ ਵਿੱਚ।
ਠੀਕ ਹੈ ਵੀਰ ਜੀ, ਓਕੇ ਜੀ। ਲਓ ਜੀ, ਇਹ ਲੇਡੀਜ਼ ਵੀ ਆ ਗਏ ਤੇ ਸਾਰਾ ਸਮਾਨ ਇਹਨਾਂ ਨੇ ਰੱਖਿਆ ਹੈ ਇੱਥੇ, ਵੈਰਾਈਟੀ ਸਾਰੀ ਹੈ ਇੱਕੋ ਛੱਤ ਥੱਲੇ ਜੀ। ਵੈਰਾਈਟੀ ਹੋਰ ਵੀ ਬਹੁਤ ਇਹਨਾਂ ਕੋਲ। ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤਾਂ ਜੋ ਅਲੱਗ-ਅਲੱਗ ਸਾਰਿਆਂ ਕੋਲ ਜਿਹੜੇ ਆ ਆਪਣੇ ਮਿੱਤਰ ਪਿਆਰੇ, ਆਪਣੇ ਜਾਣ ਪਛਾਣ ਵਾਲੇ ਸਾਰਿਆਂ ਕੋਲ ਜਿਹੜੀ ਆ ਇਨਫੋਰਮੇਸ਼ਨ ਜਾਵੇ ਵੀ ਆਪਾਂ ਨੂੰ 1500 ਦੇ ਵਿੱਚ ਕੋਟ ਪੈਂਟ 3 ਪੀਸ ਮਿਲ ਰਿਹਾ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।
ਮਹਿਰੋਲੀਆਂ ਤੋਂ ਮਤਲਬ ਸਾਡੀ ਭਾਣਜੀ ਹੈ।